ਅੱਜ ਜੀ ਆਪਾਂ ਇੱਕ ਆਪਣੇ ਕੋਚ ਸਾਹਿਬ ਖੜੇ ਨੇ, ਉਹਨਾਂ ਦੀ ਨਿਗਰਾਨੀ 'ਚ ਇੱਕ ਜਿਹੜੀ ਆ ਤੁਹਾਨੂੰ ਐਕਸਰਸਾਈਜ਼ ਕਰਕੇ ਦਿਖਾਉਣੀ ਆ, ਜਿਵੇਂ ਜਿਵੇਂ ਆਪਾਂ ਨੂੰ ਦੱਸਣਗੇ। ਤੇ ਆਮ ਤੌਰ ਤੇ ਇਹ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਹੁੰਦੀ ਹੈ ਬਹੁਤ ਜ਼ਿਆਦਾ ਅੱਜ ਕੱਲ੍ਹ। ਇਹਦਾ ਇੱਕ ਕਾਰਨ ਕਹਿੰਦੇ ਇਹ ਵੀ ਆ ਵੀ ਜਿਹੜਾ ਆਪਣੇ ਇੱਕ ਗਰਦਨ ਦਾ ਮਸਲ ਹੁੰਦਾ ਵੀ ਉਹਦੀ ਆਪਾਂ ਘੱਟ ਵਰਤੋਂ ਕਰਦੇ ਆ। ਹੁਣ ਮਤਲਬ ਵੀ ਪਹਿਲਾਂ ਤਾਂ ਅੱਗੇ ਹੁੰਦਾ ਸੀ ਵੀ ਕੰਮ ਕਾਰ ਕਰਨੇ, ਸਿਰ ਤੇ ਵਜਨ ਚੱਕਣੇ ਜਾਂ ਹੋਰ, ਜਿਵੇਂ ਆਪਣੀਆਂ ਮਾਤਾਵਾਂ ਭੈਣਾਂ ਨੇ ਲੇਡੀਜ਼, ਉਹਨਾਂ ਦੇ ਵਿੱਚ ਵੀ ਸਰਵਾਈਕਲ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਆ। ਅੱਗੇ ਹੁੰਦਾ ਸੀ ਵੀ ਕੰਮ ਸਿਰ ਤੇ ਵਜਨ ਰੱਖਣੇ, ਅੱਜ ਕੱਲ੍ਹ ਉਹ ਗੱਲਾਂ ਗਈਆਂ। ਤੇ ਉਹ ਮਸਲਾ ਜਿਹੜੀ ਉਹਦੀ ਆਪਾਂ ਉੱਦਾਂ ਐਕਸਰਸਾਈਜ਼ 'ਚ ਆਪਣੀ ਉਹ ਵਰਤੋਂ ਹੁੰਦੀ ਨਹੀਂ ਗੀ, ਇਸ ਕਰਕੇ ਉਹਦੀ ਐਕਸਰਸਾਈਜ਼ ਵੀ ਆਪਾਂ ਨੂੰ ਜ਼ਰੂਰੀ ਆ। ਤੇ ਜਿਸ ਤਰ੍ਹਾਂ ਆਪਾਂ ਨੂੰ ਕੋਚ ਸਾਹਿਬ ਦੱਸਣਗੇ ਆਪਾਂ ਉਸ ਤਰ੍ਹਾਂ ਕਰ ਰਹੇ ਹਾਂ, ਕਿਉਂਕਿ ਪਹਿਲਾਂ ਇਹਨਾਂ ਨੇ ਆਪਾਂ ਨੂੰ ਕਰਵਾਈ ਹੈ ਐਕਸਰਸਾਈਜ਼। ਇਸ ਤਰ੍ਹਾਂ ਪਹਿਲਾਂ ਤੁਸੀਂ ਜਿਹੜੀ ਇਹ ਇੱਕ ਇਹ ਤੁਸੀਂ ਸਾਈਕਲ ਵਾਲੀ ਟਿਊਬ ਵੀ ਲੈ ਸਕਦੇ ਹੋ, ਤੇ ਇਸ ਤਰ੍ਹਾਂ ਜਿਹੜੀਆਂ ਇਹ ਆਉਂਦੀਆਂ ਨੇ ਆਪਣੇ ਇਹ ਰਬੜ ਵੀ ਤੁਸੀਂ ਲੈ ਸਕਦੇ ਹੋ ਸਪੋਰਟਸ ਵਾਲੀ ਦੁਕਾਨ ਤੋਂ। ਇਹ ਮਜ਼ਬੂਤ ਲੈਣੀ ਆ, ਧਿਆਨ ਰੱਖਣਾ ਵਾ, ਕਿਸੇ ਦੀ ਨਿਗਰਾਨੀ 'ਚ ਹੀ ਕਰਿਓ ਤੁਸੀਂ ਇਹ। ਤੇ ਪਹਿਲਾਂ ਤਾਂ ਆਪਾਂ ਪਹਿਲਾਂ ਐਸੇ ਹੀ ਕਰਨਾ ਜੀ। ਪਹਿਲਾਂ ਇਸ ਤਰ੍ਹਾਂ ਆਪਾਂ ਇਹ ਕਿੰਨੇ ਤੀਹ ਸਕਿੰਟ ਜੀ, ਇਹ ਆਪਾਂ ਤੀਹ ਸਕਿੰਟ ਇਸ ਤਰ੍ਹਾਂ ਇਹਨੂੰ ਜਿੰਨਾ ਆਪਾਂ ਤੋਂ ਐ ਹੋ ਸਕੇ ਉਨਾ ਆਪਾਂ ਇਹ ਲੈ ਕੇ ਜਾਣਾ, ਹੋਲਡ ਕਰਨਾ ਜੀ। ਤੇ ਇਹਨੂੰ ਆਪਾਂ ਇੱਥੇ ਹੋਲਡ ਕਰ ਲੈਣਾ ਜੀ ਤੀਹ ਸਕਿੰਟ, ਐ ਹੋਲਡ ਕਰਕੇ ਤੀਹ ਸਕਿੰਟ ਰੱਖਣਾ, ਧਿਆਨ ਨਾਲ ਤੁਸੀਂ ਪੂਰਾ। ਤੇ ਆਹ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਵੀ ਇਹ ਵਧੀਆ ਤੁਹਾਡੀ ਚਾਹੀਦੀ ਹੈ, ਕਿਉਂਕਿ ਨਹੀਂ ਆਪਣੇ ਇਸ ਤਰ੍ਹਾਂ ਆਪਾਂ ਮਗਰ ਵੀ ਡਿੱਗ ਸਕਦੇ ਹਾਂ ਜੇ ਇਹ ਟੁੱਟ ਗਈ, ਇਹ ਗੱਲਾਂ ਧਿਆਨ ਰੱਖਣਾ। ਤੇ ਤੀਹ ਸਕਿੰਟ ਤੁਸੀਂ ਇਹਨੂੰ ਇਸ ਤਰ੍ਹਾਂ ਰੋਕ ਕੇ ਰੱਖਣਾ, ਉਸ ਤਰ੍ਹਾਂ ਬਾਅਦ ਚ ਹੌਲੀ ਹੌਲੀ ਆਇਓ। ਫਿਰ ਇੱਧਰ ਖੱਬੇ ਜੀ, ਫਿਰ ਤੁਸੀਂ ਜੀ ਇਸ ਸਾਈਡ ਐਂ ਖੜ ਕੇ ਫਿਰ ਇਸ ਤਰ੍ਹਾਂ ਆਪਾਂ ਇਹ ਤੀਹ ਸਕਿੰਟ ਕਰਨਾ ਜੀ। ਇਹ ਵੀ ਤੁਸੀਂ ਤੀਹ ਸਕਿੰਟ ਹੋਲਡ ਕਰਨਾ, ਜਿੱਥੇ ਤੱਕ ਤੁਹਾਡੇ ਤੋਂ ਐ ਆਪਣਾ ਜ਼ੋਰ ਨਾਲ ਹੋ ਸਕੇ ਤੁਸੀਂ ਉੱਥੇ ਤੱਕ ਇਹਨੂੰ ਰੋਕ ਕੇ ਰੱਖਣਾ, ਮਤਲਬ ਝਟਕਾ ਨਹੀਂ ਪੈਣਾ ਚਾਹੀਦਾ। ਤੇ ਆਪਾਂ ਇਹ ਤੁਹਾਨੂੰ ਦੱਸ ਹੀ ਰਹੇ ਹਾਂ, ਇਸ ਕਰਕੇ ਟਾਈਮ ਆ ਜਿਹੜਾ ਉਹਦਾ। ਤੇ ਪਹਿਲਾਂ ਆਪਾਂ ਇਹ ਕਰ ਚੁੱਕੇ ਹਾਂ ਐਕਸਰਸਾਈਜ਼। ਫਿਰ ਨਹੀਂ ਸਰ, ਪਹਿਲਾਂ ਇੱਧਰਲੀ ਜੀ, ਫਿਰ ਆਪਾਂ ਇਸ ਬਰਾਬਰਲੀ ਇੱਧਰਲੀ ਸਾਈਡ ਵਾਲੀ ਜੀ ਤੀਹ ਸਕਿੰਟ ਹੀ ਤੁਸੀਂ ਇਸ ਲੋਟ ਜਿਹੜਾ ਜੀ ਉਹ ਹੋਲਡ ਕਰਕੇ ਰੱਖਣਾ ਇਸ ਲੋਟ। ਤੇ ਆਪਾਂ ਹੁਣ ਇਹ ਵੀ ਵੀਡੀਓ ਵੱਡੀ ਹੋ ਜੂ, ਉਹਦੇ ਕਰਕੇ ਆਪਾਂ ਟਾਈਮ ਆ ਜਿਹੜਾ ਉਹ ਤੁਹਾਨੂੰ ਦੱਸ ਰਹੇ ਹਾਂ। ਤੇ ਫਿਰ ਇਸ ਤਰ੍ਹਾਂ ਜੀ, ਤੇ ਫੇਰ ਆ ਜਿਹੜਾ ਜੀ ਆਪਾਂ ਇਸ ਤਰ੍ਹਾਂ ਤੇ ਤੀਹ ਸਕਿੰਟ ਹੀ ਆਪਾਂ ਜਿਹੜਾ ਐਂ ਕਰਨਾ। ਇੱਧਰ ਨੂੰ ਜਿੱਥੇ ਤੱਕ ਤੁਸੀਂ ਜਿੰਨਾ ਕੁ ਜ਼ੋਰ ਆਪਾਂ ਮਤਲਬ ਜ਼ਿਆਦਾ ਕੋਈ ਇਹਦੇ ਜ਼ੋਰ ਨਹੀਂ ਲਾਉਣਾ, ਤੇ ਫਿਰ ਤੀਹ ਸਕਿੰਟ ਨੂੰ ਹੋਲਡ ਕਰਕੇ ਰੱਖਣਾ ਇਸ ਤਰ੍ਹਾਂ। ਇਹ ਚਾਰਾਂ ਸਾਈਡਾਂ ਨੂੰ ਇਸ ਤਰ੍ਹਾਂ ਹੀ ਆਪਾਂ ਜਿਹੜਾ ਉਹ ਕਰਨਾ ਤੀਹ ਤੀਹ ਸਕਿੰਟ। ਤੇ ਇਹ ਜਿਹੜੀ ਐਕਸਰਸਾਈਜ਼ ਹੈ ਆਪਾਂ ਜਦੋਂ ਵੀ ਤੁਸੀਂ ਦਿਨ ਦੇ ਵਿੱਚ ਕੋਈ ਹੋਰ ਐਕਸਰਸਾਈਜ਼ਾਂ ਕਰਦੇ ਹੋ ਉਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਤੇ ਇਹ ਐਕਸਰਸਾਈਜ਼ ਜ਼ਰੂਰ ਕਰੋ ਤੁਸੀਂ, ਜਿਹਦੇ ਨਾਲ ਆਪਾਂ ਨੂੰ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਆ ਉਹ ਘਟ ਜਾਂਦੀ ਆ ਜੇ ਹੈਗੀ ਆ, ਤੇ ਨਹੀਂ ਜੇ ਤੁਸੀਂ ਪਹਿਲਾਂ ਹੀ ਕਰਦੇ ਰਹੋਗੇ ਤਾਂ ਜਿਹੜੀ ਇਹ ਦਿੱਕਤ ਆ ਤੁਹਾਨੂੰ ਕਦੇ ਵੀ ਨਹੀਂ ਆਵੇਗੀ। ਮਤਲਬ ਜ਼ਰੂਰ ਇਹ ਤੁਸੀਂ ਐਡ ਕਰੋ ਤੇ ਆਹ ਜ਼ਰੂਰ ਧਿਆਨ ਰੱਖਿਓ ਜਿਹੜੀ ਆਪਾਂ ਤੁਹਾਨੂੰ ਦੱਸੀ ਹੈ ਗੱਲ।